ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 8। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਨੂੰ ਬਹੁਤ ਧਿਆਨ ਦੇ ਨਾਲ ਦੇਖਿਓ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸਬੂਤ ਵੀ ਦਿਖਾਉਂਗੀ ਇਸ ਚੀਜ਼ ਦੇ, ਤੇ ਨਾਲ ਹੀ ਤੁਹਾਡੇ ਵੀ ਸ਼ੇਅਰ ਕਰੂੰਗੀ ਵੀ ਮੈਂ ਆਪਣੇ ਸਰਾਣੇ ਥੱਲੇ ਕਿਹੜੀ ਉਹ ਚੀਜ਼ ਰੱਖੀ ਜਿਹਦੇ ਨਾਲ ਸਿਰਫ 26 ਦਿਨਾਂ ਦੇ ਵਿੱਚ ਹੀ ਜਿਹੜਾ ਮੇਰਾ ਕੰਮ ਹੈ ਉਹ ਬਣ ਗਿਆ। ਸੋ ਕਿਹੜੀ ਚੀਜ਼ ਹੈ ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਨਾ ਤੇ ਸਮਝਣਾ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਨਾ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜਿਹਦੇ ਬਾਰੇ ਆਪਾਂ ਅੱਜ ਗੱਲ ਕਰ ਰਹੇ ਹਾਂ, ਇਹ ਵੀ law of attraction ਦਾ ਇੱਕ ਟੈਕਨੀਕ ਹੈ। ਠੀਕ ਹੈ ਜੀ, ਕਿਹੜੀ ਟੈਕਨੀਕ ਹੈ ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਤੇ ਨਾਲ ਹੀ ਤੁਹਾਨੂੰ ਸਬੂਤ ਵੀ ਦਿਖਾਉਂਗੀ। ਆਪਾਂ ਵੀਡੀਓ ਨੂੰ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਲਓ ਮੈਂ ਇੱਥੇ ਨਾ ਸਕਰੀਨਸ਼ਾਟ ਲਾ ਦਿੰਨੀ ਆ ਜਿਹੜੇ ਵਿਊਅਰਸ ਵੱਲੋਂ ਕੁਝ ਕਮੈਂਟ ਆਏ ਹੋਏ ਨੇ। ਤੁਹਾਨੂੰ ਪਤਾ ਹੀ ਆ ਮੈਂ ਇਸ ਚੈਨਲ ਤੇ ਤੇ ਦੂਜੇ ਚੈਨਲ ਤੇ ਕਾਫੀ ਵਾਰ law of attraction ਦੇ ਬਾਰੇ ਵੀਡੀਓਜ਼ ਪਾਈਆਂ ਨੇ, ਤਾਂ ਉਹਨਾਂ ਵਿੱਚੋਂ ਕੁਝ ਕਮੈਂਟ ਨੇ ਜਿਹੜੇ ਮੈਂ ਤੁਹਾਡੇ ਨਾਲ ਇੱਥੇ ਸ਼ੇਅਰ ਕਰ ਰਹੀ ਹਾਂ। ਮੈਂ ਉਹਨਾਂ ਦੀ ਆਈਡੀ ਜਿਹੜੀ ਆ ਉਹ ਸੇਫ ਰੱਖੂੰਗੀ ਕਿਉਂਕਿ ਹਰ ਇੱਕ ਦੀ ਪ੍ਰਾਈਵੇਸੀ ਹੁੰਦੀ ਆ। ਸੋ ਲੇਕਿਨ ਉਹਨਾਂ ਦੇ ਕਮੈਂਟ ਸ਼ੇਅਰ ਕਰ ਰਹੀ ਹਾਂ, ਤੁਸੀਂ ਜਿਹੜੀ ਵੀਡੀਓ ਆ ਇਹਨੂੰ ਰੋਕ ਕੇ ਇਹ ਕਮੈਂਟ ਜ਼ਰੂਰ ਪੜ੍ਹਿਓ। ਜਿਹੜੇ ਤਾਂ ਲੋਕਾਂ ਨੇ law of attraction ਨੂੰ ਯੂਜ਼ ਕੀਤਾ ਉਹਨਾਂ ਨੂੰ ਪਤਾ ਕਿਵੇਂ ਇਹ ਕੰਮ ਕਰਦਾ, ਪਰ ਜਿਨ੍ਹਾਂ ਨੇ ਹਲੇ ਨਹੀਂ ਇਹਨੂੰ ਯੂਜ਼ ਕੀਤਾ, ਜਿਨ੍ਹਾਂ ਨੂੰ ਨਹੀਂ ਪਤਾ law of attraction ਕੀ ਆ, ਜਾਂ ਜਿਨ੍ਹਾਂ ਦਾ ਵਿਸ਼ਵਾਸ ਨਹੀਂ ਹੈ ਵੀ law of attraction ਵਾਕਈ ਕੰਮ ਕਰਦਾ, ਤਾਂ ਉਹਨਾਂ ਵਾਸਤੇ ਜਿਹੜੇ ਮੈਂ ਇਹ ਕਮੈਂਟ ਇੱਥੇ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਤੁਹਾਡੇ ਨਾਲ ਇਹ ਜਿਹੜੇ ਕਮੈਂਟ ਇੱਥੇ ਸ਼ੇਅਰ ਮੈਂ ਕਰ ਰਹੀ ਹਾਂ, ਇਹਨੂੰ ਨਾਲ ਨਾਲ ਤੁਸੀਂ ਪੜ੍ਹ ਲਓ। ਉਸ ਤੋਂ ਬਾਅਦ ਅੱਗੇ ਆਪਾਂ ਜਿਹੜਾ ਹੈਗਾ ਜਿਹੜੀ ਬਾਕੀ ਦਾ ਪ੍ਰੋਸੈਸ ਆ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਤੇ ਉਹ ਵੀ ਆਪਾਂ ਦਾ ਮੈਜਿਕ ਬੁੱਕ ਦੇ ਵਿੱਚ ਦੱਸਿਆ ਹੋਇਆ ਤਰੀਕਾ ਹੈ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਚਲੋ ਜੀ, ਹੁਣ ਤੁਸੀਂ ਕਮੈਂਟ ਦੇਖ ਲਏ, ਹੁਣ ਆਪਾਂ ਚੱਲਦੇ ਹਾਂ ਅੱਗੇ। ਤੇ ਸਭ ਤੋਂ ਪਹਿਲਾਂ ਤਾਂ ਇਹ ਵਾਲਾ ਸਟੈਪ 2 ਹੈ ਜਿਹੜਾ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਇਹਨੂੰ ਇਸਤੇਮਾਲ ਕਰਨ ਤੋਂ ਪਹਿਲਾਂ ਸਟੈਪ 1 ਤੁਹਾਨੂੰ ਆਉਣਾ ਚਾਹੀਦਾ ਹੈ, ਪਹਿਲਾ ਸਟੈਪ, ਤੇ ਉਹ ਜਿਹੜਾ ਹੈਗਾ ਆਪਾਂ ਕੱਲ ਦੀ ਵੀਡੀਓ ਦੇ ਵਿੱਚ ਸ਼ੇਅਰ ਕਰਿਆ। ਸੋ ਜਿਹੜੇ ਜਿਹੜੇ ਵਿਊਅਰਸ ਇਸ ਵੀਡੀਓ ਤੇ ਨਵੇਂ ਨੇ ਨਾ, ਤਾਂ ਉਹ ਪਹਿਲਾਂ ਕੱਲ ਦੀ ਵੀਡੀਓ ਦੇਖ ਲਿਓ। ਤਾਂ ਕੱਲ ਦੀ ਵੀਡੀਓ ਦੇ ਵਿੱਚ ਪਹਿਲਾ ਸਟੈਪ ਹੈ, ਪਹਿਲਾਂ ਤੁਸੀਂ ਉਹ ਕਰਨਾ, ਇਹ ਦੂਸਰਾ ਸਟੈਪ ਹੈ।
ਇੱਕ ਚੀਜ਼ ਹੋਰ ਤੁਸੀਂ ਧਿਆਨ ਨਾਲ ਸੁਣਿਓ, ਹਰ ਰੋਜ਼ ਤੁਸੀਂ ਪਹਿਲਾ ਸਟੈਪ ਵੀ ਕਰਨਾ ਹੈ, ਹਰ ਰੋਜ਼ ਤੁਸੀਂ ਇਹ ਦੂਜਾ ਸਟੈਪ ਵੀ ਕਰਨਾ ਜਿਹੜਾ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਇਹ ਨਹੀਂ ਹੈਗਾ ਵੀ ਕੱਲ੍ਹ ਵਾਲਾ ਸਟੈਪ ਤੁਸੀਂ ਛੱਡ ਦੇਣਾ, ਇਹ ਕਰਨਾ ਨਹੀਂ। ਹਰ ਰੋਜ਼ ਤੁਸੀਂ ਪਹਿਲਾ ਸਟੈਪ ਵੀ ਕਰਨਾ, ਹਰ ਰੋਜ਼ ਤੁਸੀਂ ਦੂਜਾ ਸਟੈਪ ਵੀ ਕਰਨਾ। ਹੁਣ ਇਹ ਜਿਹੜਾ ਸਟੈਪ ਹੈ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਤੁਸੀਂ ਕੀ ਕਰਨਾ ਹੈ, ਕੋਈ ਵੀ ਪੱਥਰ ਲੈ ਲੈਣਾ, ਚਾਹੇ ਕੰਚ ਦੀ ਗੋਲੀ ਹੋਵੇ, ਚਾਹੇ ਬਜਰੀ ਦਾ ਪੱਥਰ ਹੁੰਦਾ ਨਾ, ਚਾਹੇ ਉਹ ਲੈ ਲਓ, ਚਾਹੇ ਕੋਈ ਤੁਹਾਡੇ ਘਰੇ ਡੈਕੋਰੇਸ਼ਨ ਵਾਲਾ ਪੱਥਰ ਹੋਵੇ ਉਹ ਲੈ ਲਓ, ਕੋਈ ਵੀ ਲੈ ਲਓ, ਬਸ ਉਹ ਪੱਥਰ ਦੀ ਤਰ੍ਹਾਂ ਹੋਣਾ ਚਾਹੀਦਾ। ਜਾਂ ਕੋਈ ਐਡਾ ਵੱਡਾ ਕੰਚਾ ਹੁੰਦਾ ਨਾ ਗੋਲੀ ਦਾ, ਕੰਚ ਦਾ ਜਿਹੜਾ ਬੱਚੇ ਖੇਡਦੇ ਆ, ਚਾਹੇ ਉਹ ਲੈ ਲਓ, ਕੋਈ ਵੀ ਲੈ ਲਓ। ਜ਼ਰੂਰੀ ਨਹੀਂ ਵੀ ਕਿਹੜਾ ਪੱਥਰ ਹੋਣਾ ਚਾਹੀਦਾ, ਬਸ ਕੋਈ ਵੀ ਪੱਥਰ ਹੋਵੇ, ਕਿੰਨੇ ਇੰਨੀ ਵੱਡੀ ਸ਼ੇਪ ਦਾ ਹੋਵੇ, ਚਾਹੇ ਇੰਨਾ ਵੱਡਾ ਹੋਵੇ, ਉਹ ਤੁਹਾਡੀ ਮਰਜ਼ੀ ਆ, ਠੀਕ ਹੈ ਜੀ। ਉਹ ਪੱਥਰ ਨੂੰ ਤੁਸੀਂ ਕੀ ਕਰਨਾ, ਮਾਫ ਕਰਿਓ ਜੀ ਇੱਥੇ ਥੋੜਾ ਜਿਹਾ, ਤੇ ਉਹ ਪੱਥਰ ਨੂੰ ਤੁਸੀਂ ਆਪਣੇ ਸਰਾਣੇ ਦੇ ਥੱਲੇ ਰੱਖ ਲੈਣਾ। ਤੁਸੀਂ ਫਿਰ ਉਸ ਤੋਂ ਬਾਅਦ ਕੀ ਕਰਨਾ, ਤੁਸੀਂ ਰਾਤ ਨੂੰ ਜਦੋਂ ਸੌਣਾ ਨਾ, ਉਹ ਪੱਥਰ ਨੂੰ ਤੁਸੀਂ ਆਪਣੇ ਹੱਥ ਵਿੱਚ ਲੈਣਾ ਤੇ ਦਿਨ ਵਿੱਚ ਨਾ ਜਿਹੜੀ ਚੀਜ਼ ਹੋਈ ਆ, ਕੋਈ ਚੰਗੀ ਚੀਜ਼ ਹੋਈ ਆ, ਮੰਨ ਲਓ ਤੁਸੀਂ ਕੋਈ ਚੰਗੀ ਚੀਜ਼ ਖਾਧੀ ਆ, ਜਾਂ ਤੁਸੀਂ ਚੰਗੇ ਕੱਪੜੇ ਖਰੀਦੇ ਅੱਜ, ਜਾਂ ਤੁਸੀਂ ਫੋਨ ਖਰੀਦਿਆ, ਜਾਂ ਤੁਸੀਂ ਕਿਤੇ ਘੁੰਮਣ ਗਏ ਹੋ, ਕੋਈ ਵੀ ਇਹੋ ਜਿਹੀ ਚੀਜ਼, ਜਾਂ ਤੁਸੀਂ ਚੰਗੀ ਰੋਟੀ ਹੀ ਖਾਧੀ ਹੈ। ਅਗਰ ਕੋਈ ਵੀ ਚੀਜ਼ ਨਹੀਂ ਹੈ ਨਾ ਤਾਂ ਚੰਗੀ ਰੋਟੀ, ਕੋਈ ਚੰਗੀ ਸਬਜ਼ੀ ਖਾਧੀ ਹੈ ਤੁਸੀਂ ਅੱਜ, ਹਨਾ, ਜਿਹੜੀ ਤੁਹਾਨੂੰ ਵਧੀਆ ਲੱਗੀ, ਜਾਂ ਤੁਸੀਂ ਕੋਈ ਵੀ ਇਹੋ ਜਿਹੀ ਚੀਜ਼ ਕੀਤੀ ਹੈ ਜਿਹਦੇ ਨਾਲ ਤੁਹਾਨੂੰ ਖੁਸ਼ੀ ਮਿਲੀ, ਠੀਕ ਹੈ, ਜਾਂ ਤੁਹਾਡਾ ਕੋਈ ਫਰੈਂਡ ਤੁਹਾਨੂੰ ਮਿਲਿਆ, ਕੋਈ ਰਿਸ਼ਤੇਦਾਰ ਮਿਲਿਆ, ਜਾਂ ਕਿਸੇ ਦਾ ਨੂੰ ਤੁਸੀਂ ਯਾਦ ਕਰ ਰਹੇ ਸੀ ਉਹਦਾ ਫੋਨ ਆਇਆ, ਕੁਝ ਵੀ ਹੋ ਸਕਦਾ, ਕੋਈ ਵੀ ਇਹੋ ਜਿਹੀ ਚੀਜ਼ ਜਿਹਦੇ ਨਾਲ ਤੁਹਾਨੂੰ ਖੁਸ਼ੀ ਮਿਲੀ ਆ, ਜੋ ਤੁਹਾਡੇ ਦਿਲ ਨੂੰ ਚੰਗੀ ਲੱਗੀ ਆ, ਠੀਕ ਹੈ, ਉਹਦੇ ਬਾਰੇ ਤੁਸੀਂ ਸੋਚਣਾ। ਉਹ ਪੱਥਰ ਨੂੰ ਹੱਥ ਵਿੱਚ ਲੈ ਕੇ ਤੁਸੀਂ ਉਸ ਚੀਜ਼ ਬਾਰੇ ਬੋਲਣਾ ਵੀ ਮੈਨੂੰ ਆਹ ਚੀਜ਼ ਅੱਜ ਮਿਲ ਗਈ ਹੈ, thank you universe, ਠੀਕ ਹੈ। ਤੁਸੀਂ ਧੰਨਵਾਦ ਕਰਨਾ ਉਸ ਚੀਜ਼ ਵਾਸਤੇ, ਉਸ ਜਿਹੜੀ ਦਿਨੇ ਤੁਹਾਡੇ ਨਾਲ ਹੋਈ ਹੈ। ਅਗਰ ਉਹ ਚੀਜ਼ ਇੱਕ ਹੋਈ ਹੈ, ਦੋ ਹੋਈਆਂ, ਜਾਂ ਤਿੰਨ ਚੀਜ਼ਾਂ ਹੋਈਆਂ, ਜਾਂ ਚਾਰ ਹੋਈਆਂ, ਜਿੰਨੀਆਂ ਵੀ ਚੀਜ਼ਾਂ ਹੋਈਆਂ, ਅਗਰ ਇੱਕ ਹੋਈ ਇੱਕ ਬੋਲੋ, ਅਗਰ ਦੋ ਹੋਈਆਂ ਦੋ ਵਾਰੀ ਉਹ ਕਰਨਾ, ਅਗਰ ਤਿੰਨ ਹੋਈਆਂ ਤਿੰਨ ਵਾਰੀ ਬੋਲਣਾ, ਠੀਕ ਹੈ। ਜਿੰਨੀਆਂ ਵੀ ਚੀਜ਼ਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਅੱਜ ਦੇ ਦਿਨ ਵਿੱਚ ਹੋਈਆਂ, ਉਹ ਤੁਸੀਂ ਰਾਤ ਨੂੰ ਪਹਿਲਾਂ ਸੌਣ ਤੋਂ ਪਹਿਲਾਂ ਉਹ ਪੱਥਰ ਨੂੰ ਹੱਥ ਵਿੱਚ ਲੈ ਕੇ ਤੁਸੀਂ ਜਿਹੜਾ ਹੈਗਾ thank you ਬੋਲਣਾ। ਹੁਣ ਆਪਾਂ ਇੱਥੇ ਗੱਲ ਕਰਦੇ ਹਾਂ ਵੀ ਪੱਥਰ ਨੂੰ ਲੈ ਕੇ ਹੀ ਹੱਥ ਵਿੱਚ ਕਿਉਂ ਬੋਲਣਾ। ਦੇਖੋ, ਜਦੋਂ ਕਈ ਵਾਰੀ ਨਾ ਆਪਾਂ ਇੱਕ ਪ੍ਰਣ ਕਰ ਲੈਂਦੇ ਹਾਂ ਵੀ ਆਪਾਂ ਆਹ ਚੀਜ਼ ਕਰਨੀ ਹੈ, ਜਾਂ ਜਿਵੇਂ ਮੰਨ ਲਓ ਕਈ ਵਾਰੀ ਕਈ ਲੋਕ ਵੈਸੇ ਚਾਹੇ ਉਹ ਗੁਰਦੁਆਰਾ ਸਾਹਿਬ ਨਾ ਜਾਣ ਜਾਂ ਮੰਦਿਰ ਨਾ ਜਾਣ, ਲੇਕਿਨ ਕਈ ਵਾਰੀ ਉਹ ਸੋਚ ਲੈਂਦੇ ਆ ਵੀ ਮੈਂ ਆਹ ਸੇਵਾ ਕਰਨੀ ਹੈ ਰੋਜ਼ ਉੱਥੇ। ਫਿਰ ਉਹ ਸੇਵਾ ਦੇ ਕਰਕੇ ਇੱਕ ਉਹਦਾ ਪੱਕਾ ਨਿਸ਼ਚੇ ਬਣ ਜਾਂਦਾ ਵੀ ਮੈਂ ਇਹ ਕੰਮ ਕਰਨਾ ਹੈ ਤੇ ਮੈਂ ਜਾਣਾ ਕਿਉਂਕਿ ਮੈਂ ਆਹ ਸੇਵਾ ਕਰਨੀ ਹੈ। ਠੀਕ ਉਸੇ ਤਰੀਕੇ ਨਾਲ ਜਿਹੜਾ ਉਹ ਪੱਥਰ ਹੈ ਨਾ, ਤਾਂ ਉਹ ਸਾਨੂੰ ਯਾਦ ਕਰਾਉਂਦਾ ਹਰ ਰੋਜ਼ ਵੀ ਮੈਂ ਇਹ ਪ੍ਰਣ ਕਰਨਾ ਹੈ, ਠੀਕ ਹੈ, ਮੈਂ ਬੋਲਣਾ। ਤੇ ਇਹ ਆਪਾਂ ਬੋਲਣਾ ਕਿਉਂ, ਆਪਾਂ thank you ਕਿਉਂ ਕਹਿਣਾ ਯੂਨੀਵਰਸ ਨੂੰ? ਕਿਉਂਕਿ ਜਦੋਂ ਆਪਾਂ ਕੋਈ ਵੀ ਚੀਜ਼ 20-21 ਦਿਨਾਂ ਤੱਕ ਕਰਦੇ ਹਾਂ ਲਗਾਤਾਰ, ਜੇ ਉਸ ਤੋਂ ਜ਼ਿਆਦਾ ਟਾਈਮ ਕਰਦੇ ਹਾਂ ਫਿਰ ਤਾਂ ਬਹੁਤ ਹੀ ਜ਼ਿਆਦਾ ਸੋਹਣੇ ਰਿਜ਼ਲਟ ਮਿਲਦੇ ਆ ਸਾਨੂੰ।
ਪਰ ਜੇ ਆਪਾਂ 21 ਦਿਨਾਂ ਤੱਕ ਵੀ ਲਗਾਤਾਰ ਕਰਦੇ ਹਾਂ ਤਾਂ ਸਾਡਾ ਸਬਕੌਂਸ਼ੀਅਸ ਮਾਈਂਡ ਉਸੇ ਤਰੀਕੇ ਨਾਲ ਐਕਟੀਵੇਟ ਹੁੰਦਾ ਹੈ, ਉਸੇ ਤਰੀਕੇ ਨਾਲ ਕੰਮ ਕਰਨਾ ਸ਼ੁਰੂ ਕਰ ਦਿੰਦਾ ਜਿਹੋ ਜਿਹੀ ਚੀਜ਼ ਆਪਾਂ ਉਹਨੂੰ ਰੋਜ਼ ਬੋਲ ਰਹੇ ਹਾਂ। ਅੱਛਾ, ਇੱਕ ਚੀਜ਼ ਹੋਰ, ਜਦੋਂ ਤੁਸੀਂ ਪੱਥਰ ਨੂੰ ਹੱਥ ਵਿੱਚ ਲੈ ਕੇ ਬੋਲਣਾ ਨਾ, ਉਦੋਂ ਖੁਸ਼ੀ ਨੂੰ ਅੰਦਰੋਂ ਮਹਿਸੂਸ ਕਰਨਾ। ਇਹ ਨਹੀਂ ਵੀ ਸਿਰਫ ਬੋਲਣ ਨੂੰ ਬੋਲਣਾ, ਨਹੀਂ। ਤੁਸੀਂ ਜਿੰਨੀ ਤੁਹਾਨੂੰ ਖੁਸ਼ੀ ਉਸ ਸਮੇਂ ਹੋਈ ਹੈ ਨਾ, ਉਹ ਚੀਜ਼ ਨੂੰ ਦੇਖ ਕੇ ਜਾਂ ਖਾ ਕੇ ਜਾਂ ਕਿਤੇ ਜਾ ਕੇ, ਜਿਹੋ ਜਿਹੀ ਖੁਸ਼ੀ ਤੁਹਾਨੂੰ ਉਸ ਸਮੇਂ ਹੋਈ ਸੀ, ਉਸ ਟਾਈਮ ਤੇ ਹੋਈ ਸੀ, ਉਹੇ ਜਿਹੀ ਖੁਸ਼ੀ ਤੁਸੀਂ ਆਪਣੇ ਅੰਦਰ ਮਹਿਸੂਸ ਕਰਦੇ ਹੋਏ ਉਸ ਚੀਜ਼ ਨੂੰ ਦੁਬਾਰਾ ਬੋਲਣਾ ਹੈ ਤੇ ਫਿਰ ਉਹਨੂੰ thank you ਕਰਨਾ, thank you universe. ਫਿਰ ਉਹਨੂੰ ਪੱਥਰ ਨੂੰ ਆਪਣੇ ਸਿਰਹਾਣੇ ਦੇ ਥੱਲੇ ਰੱਖ ਦੇਣਾ। ਹਰ ਰੋਜ਼ ਤੁਸੀਂ ਇਸੇ ਤਰੀਕੇ ਨਾਲ ਕਰਨਾ। ਹਰ ਰੋਜ਼ ਦੇਖੋ, ਇੱਕੋ ਜਿਹੀਆਂ ਚੀਜ਼ਾਂ ਤਾਂ ਸਾਡੀ ਜ਼ਿੰਦਗੀ 'ਚ ਨਹੀਂ ਹੁੰਦੀਆਂ। ਹੋ ਸਕਦਾ ਅੱਜ ਅਸੀਂ ਕੋਈ ਚੰਗੀ ਚੀਜ਼ ਖਾਧੀ ਹੋਵੇ, ਕੱਲ੍ਹ ਨੂੰ ਹੋ ਸਕਦਾ ਆਪਾਂ ਕਿਸੇ ਚੰਗੀ ਜਗ੍ਹਾ ਤੇ ਘੁੰਮਣ ਗਏ ਹੋਈਏ ਜਾਂ ਕਿਸੇ ਆਪਣੇ ਮਨਪਸੰਦ ਦੋਸਤ ਨੂੰ ਮਿਲੇ ਹੋਈਏ, ਹਨਾ, ਤਾਂ ਉਹਦੇ ਲਈ thank you ਕਰਨਾ। ਤਾਂ ਹਰ ਰੋਜ਼ ਅਲੱਗ-ਅਲੱਗ ਚੀਜ਼ਾਂ ਹੁੰਦੀਆਂ, ਤਾਂ ਹਰ ਰੋਜ਼ ਉਹਨਾਂ ਚੀਜ਼ਾਂ ਬਾਰੇ ਹੀ ਬੋਲਣਾ ਜਿਹੜੀਆਂ ਦਿਨ ਦੇ ਟਾਈਮ ਤੁਹਾਡੇ ਨਾਲ ਹੋਈਆਂ ਨੇ। ਉਹਦੇ ਵਾਸਤੇ ਤੁਸੀਂ ਫੀਲਿੰਗ ਨੂੰ ਮਹਿਸੂਸ ਕਰਨਾ, ਖੁਸ਼ੀ ਨੂੰ, ਤੇ ਬੋਲਣਾ ਤੇ ਯੂਨੀਵਰਸ ਨੂੰ thank you ਕਰਨਾ ਤੇ ਫਿਰ ਉਸੇ ਤਰੀਕੇ ਨਾਲ ਪੱਥਰ ਆਪਦੇ ਸਿਰਹਾਣੇ ਰੱਖਣਾ ਤੇ ਰੱਖਣ ਸਾਰ ਤੁਸੀਂ ਆਪਣਾ ਸੌਂ ਜਾਣਾ। ਇਸ ਚੀਜ਼ ਦਾ ਧਿਆਨ ਰੱਖਿਓ, ਠੀਕ ਹੈ? ਇਹ ਨਾ ਹੋਵੇ ਵੀ ਉਸ ਤੋਂ ਬਾਅਦ ਤੁਸੀਂ ਫੋਨ ਤੇ ਬਹਿ ਗਏ, ਟੀਵੀ ਤੇ ਬਹਿ ਗਏ, ਨਹੀਂ। ਜਦੋਂ ਸੌਣਾ ਹੈ ਨਾ, ਸੌਣ ਲੱਗਣਾ, ਉਸੇ ਟਾਈਮ ਇਹ ਚੀਜ਼ ਬੋਲਣੀ ਆ। ਕਾਰਨ ਕੀ ਆ? ਉਸ ਤੋਂ ਬਾਅਦ ਜਦੋਂ ਅਸੀਂ ਸੌਂਦੇ ਆ ਨਾ, ਤਾਂ ਸਾਡਾ ਜਿਹੜਾ ਮਾਈਂਡ ਆ ਉਹ ਵੀ ਸੌਂਦਾ, ਰਿਲੈਕਸ ਕਰਦਾ, ਫਿਰ ਉਹਦੇ ਵਿੱਚ ਨੈਗੇਟਿਵ ਥਾਟਸ ਨਹੀਂ ਆਉਂਦੇ। ਅੱਛਾ, ਤੁਸੀਂ ਕਈ ਵਾਰੀ ਦੇਖਿਆ ਹੋਣਾ, ਦਿਨ ਦੇ ਟਾਈਮ ਆਪਾਂ ਕਈ ਵਾਰੀ ਕੋਈ ਚੀਜ਼ ਬਾਰੇ ਬੋਲਦੇ ਆ, ਹਨਾ, ਸੋਚਦੇ ਆ ਵੀ ਆਪਾਂ ਆਹ ਕੰਮ ਕਰਨਾ, ਤੇ ਫਿਰ ਨਾਲ ਦੀ ਨਾਲ ਆਪਣੇ ਦਿਮਾਗ 'ਚ ਕੀ ਹੁੰਦਾ? ਨੈਗੇਟਿਵ ਥਾਟ ਆਉਂਦੇ ਆ। ਕਿਉਂ? ਫਿਰ ਆਪਾਂ ਸੋਚਣ ਲੱਗ ਜਾਂਦੇ ਆ, ਇਹ ਕੰਮ ਕਿਵੇਂ ਹੋਊਗਾ, ਇਹ ਕੰਮ ਕਿਵੇਂ ਕਰਾਂਗੇ, ਤੇ ਆਹ ਮੁਸ਼ਕਿਲ ਆਊਗੀ, ਆ ਇੱਦਾਂ ਹੋਊਗਾ, ਇੱਦਾਂ ਹੁੰਦਾ ਨਾ। ਕਈ ਵਾਰੀ ਆਪਾਂ ਕੋਈ ਘਰ ਪਾਉਣ ਬਾਰੇ ਸੋਚੀਏ ਜਾਂ ਕੋਈ ਚੀਜ਼ ਲੈ ਕੇ ਆਉਣ ਬਾਰੇ ਸੋਚੀਏ ਜਾਂ ਫੋਨ ਬਾਰੇ ਸੋਚੀਏ, ਤੇ ਨਾਲ ਦੀ ਨਾਲ ਦਿਮਾਗ 'ਚ ਆਉਂਦਾ ਪੈਸੇ ਕਿੱਥੋਂ ਆਉਣਗੇ। ਇਹ ਹੁੰਦੇ ਨੇ ਨੈਗੇਟਿਵ ਥਾਟਸ। ਪਰ ਜਦੋਂ ਆਪਾਂ ਉਹ ਪੱਥਰ ਨੂੰ ਹੱਥ ਵਿੱਚ ਲੈ ਕੇ ਉਹ thank you ਬੋਲਦੇ ਹਾਂ ਤੇ ਨਾਲ ਦੀ ਨਾਲ ਆਪਾਂ ਸੌਂ ਗਏ ਆ, ਫਿਰ ਸਾਡਾ ਸਬਕੌਂਸ਼ੀਅਸ ਮਾਈਂਡ ਜ਼ਿਆਦਾ ਸਟਰੋਂਗ ਤਰੀਕੇ ਨਾਲ ਐਕਟੀਵੇਟ ਹੋ ਕੇ ਕੰਮ ਕਰਦਾ, ਕਿਉਂਕਿ ਫਿਰ ਉਹਨੂੰ ਨੈਗੇਟਿਵ ਥਾਟਸ ਨਹੀਂ ਮਿਲਦੇ, ਉਹਨੂੰ ਪੋਜ਼ਿਟਿਵ ਥਾਟ ਆਪਾਂ ਦੇ ਤੇ ਤੇ ਉਸ ਤੋਂ ਬਾਅਦ ਆਪਾਂ ਸੌਂ ਗਏ ਆ। ਫਿਰ ਆਪਾਂ ਪੋਜ਼ਿਟਿਵ ਥਾਟਸ ਦੇ ਨਾਲ ਸੁੱਤੇ ਆ ਨਾ, ਤਾਂ ਪੋਜ਼ਿਟਿਵ ਥਾਟਸ ਦੇ ਨਾਲ ਹੀ ਫਿਰ ਆਪਾਂ ਉੱਠਣਾ, ਠੀਕ ਹੈ? ਸੋ ਇਸੇ ਤਰੀਕੇ ਨਾਲ ਇਹ ਚੀਜ਼ ਤੁਸੀਂ ਹਰ ਰੋਜ਼ ਕਰਨੀ ਆ 26 ਦਿਨਾਂ ਤੱਕ, ਠੀਕ ਹੈ, ਲਗਾਤਾਰ ਬਿਨਾਂ ਨਾਗਾ ਪਾਏ। ਜੇ ਤੁਸੀਂ ਕਿਤੇ ਗਏ ਹੋ, ਤੁਹਾਡਾ ਇੱਕ ਦਿਨ ਦਾ ਨਾਗਾ ਪੈ ਗਿਆ, ਹਨਾ, ਇੱਕ ਦਿਨ ਤੁਸੀਂ ਨਹੀਂ ਕੀਤਾ, ਫਿਰ ਤੁਸੀਂ ਜਦੋਂ ਅਗਲੇ ਦਿਨ ਘਰੇ ਵਾਪਸ ਆ ਗਏ, ਦੁਬਾਰਾ ਤੋਂ ਸ਼ੁਰੂ ਕਰਨਾ। ਇਹ ਨਹੀਂ ਹੈਗਾ ਵੀ ਫਿਰ ਤੁਸੀਂ ਜਿੱਥੋਂ ਛੱਡਿਆ ਸੀ ਉੱਥੋਂ ਸ਼ੁਰੂ ਕਰ ਦਿਓ, ਨਹੀਂ, ਫਿਰ ਪਹਿਲੇ ਦਿਨ ਤੋਂ ਦੁਬਾਰਾ ਸ਼ੁਰੂ ਕਰਨਾ, ਫਿਰ ਉੱਥੋਂ ਲੈ ਕੇ 26 ਦਿਨਾਂ ਤੱਕ ਲਗਾਤਾਰ ਤੁਸੀਂ ਕਰਨਾ। ਇਹ ਚੀਜ਼ ਦਾ ਧਿਆਨ ਰੱਖਣਾ। ਇਹ ਟੈਕਨੀਕ ਕਰਨ ਤੋਂ ਪਹਿਲਾਂ ਪਹਿਲਾ ਸਟੈਪ ਜ਼ਰੂਰ ਕਰਨਾ, ਜਿਹੜਾ ਪਹਿਲਾ ਸਟੈਪ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ, ਪਹਿਲਾਂ ਉਹ ਸਟੈਪ ਕਰਨਾ ਹੈ। ਤੁਸੀਂ ਉਹ 10 ਚੀਜ਼ਾਂ ਲਿਖਣੀਆਂ ਜਿਹੜੀ ਤੁਹਾਡੀ ਪੂਰੀ ਜ਼ਿੰਦਗੀ ਦੇ ਵਿੱਚ ਤੁਹਾਨੂੰ ਮਿਲੀਆਂ ਨੇ, ਜਿਨ੍ਹਾਂ ਲਈ ਤੁਸੀਂ ਖੁਸ਼ੀ ਮਹਿਸੂਸ ਕਰਦੇ ਹੋ, ਤਾਂ ਉਹਨਾਂ ਚੀਜ਼ਾਂ ਬਾਰੇ ਲਿਖਣਾ ਹੈ, ਲਿਖ ਕੇ ਖੁਸ਼ੀ ਮਹਿਸੂਸ ਕਰਨੀ ਹੈ, ਨਾਲ ਨਾਲ ਉਸ ਚੀਜ਼ ਬਾਰੇ ਬੋਲਣਾ ਤੇ thank you ਬੋਲਣਾ।
ਉਸ ਤੋਂ ਬਾਅਦ ਦੂਸਰਾ ਸਟੈਪ, ਉਸੇ ਟਾਈਮ ਫਿਰ ਤੁਸੀਂ ਪੱਥਰ ਹੱਥ ਵਿੱਚ ਲੈਣਾ ਹੈ। ਫਿਰ ਤੁਸੀਂ ਪੱਥਰ ਹੱਥ ਵਿੱਚ ਲੈ ਕੇ ਦਿਨ ਦੇ ਟਾਈਮ ਜੋ ਚੰਗੀਆਂ ਚੀਜ਼ਾਂ ਹੋਈਆਂ ਹੋਣ ਉਹਨਾਂ ਬਾਰੇ ਸੋਚਣਾ, ਮਹਿਸੂਸ ਕਰਨਾ, thank you ਬੋਲਣਾ, ਫਿਰ ਉਹ ਪੱਥਰ ਸਰਾਣੇ ਰੱਖ ਕੇ ਫਿਰ ਤੁਸੀਂ ਸੌਂ ਜਾਣਾ। ਇਹ ਨੇ ਦੋ ਸਟੈਪ ਜਿਹੜੇ ਮੈਜਿਕ ਬੁੱਕ ਦੇ ਵਿੱਚ ਤੁਹਾਡੇ ਨਾਲ ਮੈਂ ਸ਼ੇਅਰ ਕੀਤੇ ਨੇ, ਤੇ ਇਹ ਮੈਂ ਤੁਹਾਡੇ ਨਾਲ ਉਹ ਪੇਜ ਵੀ ਸ਼ੇਅਰ ਕਰ ਦਿੱਤਾ ਜਿਹਦੇ ਉੱਤੇ ਇਹ ਲਿਖਿਆ ਹੋਇਆ, ਠੀਕ ਹੈ। ਤਾਂ ਤੁਸੀਂ ਕੀ ਕਰਨਾ, ਤੁਸੀਂ ਹਰ ਰੋਜ਼ ਇਹ ਚੀਜ਼ ਕਰਦੇ ਜਾਣਾ। ਜਿਹੜਾ ਕੱਲ ਤੀਸਰਾ ਸਟੈਪ ਹੋਊਗਾ ਉਹ ਮੈਂ ਕੱਲ ਦੀ ਵੀਡੀਓ ਵਿੱਚ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੇ ਤੀਸਰੇ ਸਟੈਪ ਦੇ ਵਿੱਚ ਆਪਾਂ ਆਪਣੇ ਲਾਈਫ ਪਾਰਟਨਰ ਬਾਰੇ ਜਾਂ ਆਪਾਂ ਕਹਿ ਸਕਦੇ ਹਾਂ ਸਾਡੇ ਜਿਹੜਾ ਹਸਬੈਂਡ ਵਾਈਫ ਜਾਂ ਕੋਈ ਵੀ ਰਿਸ਼ਤਾ ਜੀ, ਜਿਹੜਾ ਇਨਸਾਨ ਸਾਨੂੰ ਚੰਗਾ ਲੱਗਦਾ, ਉਸ ਬਾਰੇ ਆਪਾਂ ਜਿਹੜਾ ਹੈਗਾ ਯੂਨੀਵਰਸ ਨੂੰ thank you ਬੋਲਣਾ, ਤਾਂ ਫਿਰ ਉਹਦੇ ਨਾਲ ਕੀ ਹੁੰਦਾ ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਇਸ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਕਰਦੇ ਆ ਐਂਡ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।